ਟਰੰਪ ਸਰਕਾਰ ਪੂਰੀ ਐਕਸ਼ਨ ਮੋਡ ਦੇ ਵਿੱਚ ਤਾਂ ਡਿਪੋਰਟ ਕਰਨ ਦੀ ਜਿਹੜੀ ਪ੍ਰਕਿਰਿਆ ਹੈ, ਅਮਰੀਕੀ ਪ੍ਰਸ਼ਾਸਨ ਵੱਲੋਂ ਪੂਰੀ ਸਖਤੀ ਦੇ ਨਾਲ ਕੀਤੀ ਜਾ ਰਹੀ ਹੈ ਤੇ ਅੱਜ ਜਿਹੜਾ ਜਹਾਜ਼ ਹੈ ਸੀ ਸਤਾਰਾਂ ਫੌਜ ਦਾ ਯੂ ਐਸ ਏ ਦਾ, ਉਹ ਭਾਰਤ ਵਿਖੇ ਲੈਂਡ ਕਰੇਗਾ, ਜਿਸ ਦੇ ਵਿੱਚ ਭਾਰਤੀ ਜਿਹੜੇ ਦੱਸੇ ਜਾ ਰਹੇ ਨੇ ਦੋ ਸੌ ਪੰਜ ਦੇ ਕਰੀਬ ਉਹਨਾਂ ਦੀ ਗਿਣਤੀ ਹੈ, ਜਿਹੜੇ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਗਏ ਸੀ। ਤੇ ਅੱਜ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਰਾਜਾ ਸਾਂਸੀ ਏਅਰਪੋਰਟ ਵਿਖੇ ਇੱਕ ਤੇ ਦੋ ਦੇ ਵਿਚਕਾਰ ਦਾ ਜਿਹੜਾ ਸਮਾਂ ਦੱਸਿਆ ਜਾ ਰਿਹਾ ਦੁਪਹਿਰ ਦਾ, ਇਹ ਜਿਹੜਾ ਜਹਾਜ਼ ਹੈ ਸੀ ਸੱਤਰ ਉਹ ਇੱਥੇ ਲੈਂਡ ਕਰੇਗਾ, ਜਿਸ ਦੇ ਵਿੱਚ ਗੈਰ ਕਾਨੂੰਨੀ ਜਿਹੜੇ ਭਾਰਤੀ ਨੇ, ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਜਿਹੜੇ ਲੋਕੀ ਦੱਸੇ ਜਾ ਰਹੇ ਨੇ ਤੇ ਅੱਜ ਅੰਮ੍ਰਿਤਸਰ ਵਿਖੇ ਜਿਹੜਾ ਜਹਾਜ਼ ਲੈਂਡ ਹੋ ਜਾਵੇਗਾ, ਕਿਉਂਕਿ ਬੀਤੇ ਹੀ ਵੀਹ ਜਨਵਰੀ ਨੂੰ ਟਰੰਪ ਸਰਕਾਰ ਵੱਲੋਂ ਜਿਹੜਾ ਅਹੁਦਾ ਸਾਂਭਿਆ ਗਿਆ ਸੀ ਰਾਸ਼ਟਰਪਤੀ ਦਾ, ਦੂਜੀ ਵਾਰ ਸੱਤਾ ਵਿੱਚ ਆਉਂਦੇ ਹੀ ਟਰੰਪ ਨੇ ਕਈ ਵੱਡੇ ਐਲਾਨ ਕਰ ਦਿੱਤੇ ਸੀ, ਜਿਨ੍ਹਾਂ ਵਿੱਚੋਂ ਇੱਕ ਸੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਦੇ ਵਿੱਚੋਂ ਬਾਹਰ ਕੱਢਣਾ ਤੇ ਹੋਰ ਵੀ ਕਈ ਵੱਡੇ ਐਲਾਨ ਟਰੰਪ ਸਰਕਾਰ ਵੱਲੋਂ ਕੀਤੇ ਗਏ ਸੀ। ਤੇ ਹੁਣ ਟਰੰਪ ਸਰਕਾਰ ਪੂਰੀ ਐਕਸ਼ਨ ਮੋਡ ਦੇ ਵਿੱਚ ਸਖਤੀ ਵਰਤੀ ਜਾ ਰਹੀ ਹੈ, ਲੋਕਾਂ ਨੂੰ ਲੱਭ-ਲੱਭ ਕੇ ਉਹਨਾਂ ਦੇ ਦੇਸ਼ਾਂ ਦੇ ਵਿੱਚ ਡਿਪੋਰਟ ਕੀਤਾ ਜਾ ਰਿਹਾ ਹੈ ਤੇ ਪ੍ਰਕਿਰਿਆ ਜਿਹੜੀ ਜਾਰੀ ਕਰ ਦਿੱਤੀ ਗਈ ਹੈ ਟਰੰਪ ਸਰਕਾਰ ਵੱਲੋਂ। ਅਮਰੀਕਾ ਤੋਂ ਦੇਸ਼ ਨਿਕਾਲਾ ਦਿੱਤੇ ਗਏ ਲਗਭਗ ਦੋ ਸੌ ਭਾਰਤੀਆਂ ਨੂੰ ਲੈ ਕੇ ਅਮਰੀਕਾ ਦਾ ਸੀ ਸੱਤਰ ਫੌਜ ਜਿਹੜਾ ਜਹਾਜ਼ ਅੱਜ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਏਅਰਪੋਰਟ ਵਿਖੇ ਉਤਰੇਗਾ, ਜਿਸ ਦੇ ਵਿੱਚ ਦੋ ਸੌ ਪੰਜ ਜਿਹੜੇ ਭਾਰਤੀ ਦੱਸੇ ਜਾ ਰਹੇ ਨੇ, ਉਹਨਾਂ ਦੇ ਵਿੱਚ ਬੱਚੇ, ਮਹਿਲਾਵਾਂ ਤੇ ਹੋਰ ਲੋਕੀ ਸ਼ਾਮਲ ਹਨ। ਉਸ ਦੇ ਨਾਲ ਹੀ ਵੱਖ-ਵੱਖ ਭਾਰਤ ਦੇ ਸੂਬਿਆਂ ਤੋਂ ਜਿਹੜੇ ਲੋਕੀ ਸੀ ਗੈਰ ਕਾਨੂੰਨੀ ਤੌਰ ਤੇ ਡੋਂਕੀ ਲਗਾ ਕੇ ਗਏ ਸੀ, ਲੱਖਾਂ ਰੁਪਏ ਲਗਾਏ ਗਏ ਸੀ ਉਹਨਾਂ ਵੱਲੋਂ ਅਮਰੀਕਾ ਜਾਣ ਵਾਸਤੇ। ਤੇ ਜਦੋਂ ਇਹ ਟਰੰਪ ਸਰਕਾਰ ਵੱਲੋਂ ਫੈਸਲਾ ਕੀਤਾ ਗਿਆ ਸੀ ਤੇ ਵੱਡਾ ਝਟਕਾ ਲੱਗਾ ਸੀ ਇਹਨਾਂ ਲੋਕਾਂ ਨੂੰ ਤੇ ਅੱਜ ਜਿਹੜਾ ਕਿ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਏਗਾ। ਬੇਹੱਦ ਹੀ ਉਹਨਾਂ ਦੇ ਜਿਹੜਾ ਭਵਿੱਖ ਵਾਸਤੇ ਵੱਡਾ ਫੈਸਲਾ ਸੀ ਇਹ ਟਰੰਪ ਸਰਕਾਰ ਵੱਲੋਂ ਲਿੱਤਾ ਗਿਆ ਤੇ ਅੱਜ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹ ਭਾਰਤ ਵਿਖੇ ਲੈਂਡ ਕਰਨਗੇ। ਉੱਥੇ ਪੰਜਾਬ ਦੇ Director General of Police D G P Gaurav Yadav ਨੇ ਵੀ ਮੰਗਲਵਾਰ ਨੂੰ ਕਿਹਾ ਕਿ ਸੂਬਾ ਸਰਕਾਰ ਪ੍ਰਵਾਸੀਆਂ ਦੀ ਨਿਗਰਾਨੀ ਕਰੇਗੀ ਅਤੇ ਹਵਾਈ ਅੱਡੇ ਤੇ ਕਾਊਂਟਰ ਸਥਾਪਿਤ ਕਰੇਗੀ। ਪੰਜਾਬ ਦੇ ਪ੍ਰਵਾਸੀ ਭਾਰਤੀ ਐਨਆਰਆਈ ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮੰਗਲਵਾਰ ਨੂੰ ਅਮਰੀਕੀ ਸਰਕਾਰ ਦੇ ਫੈਸਲੇ ਤੇ ਵੀ ਨਿਰਾਸ਼ਾ ਜ਼ਾਹਰ ਕੀਤੀ, ਕਿਹਾ ਕਿ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਉਸ ਦੇਸ਼ ਦੀ ਆਰਥਿਕਤਾ ਵਿੱਚ ਵੱਡਾ ਯੋਗਦਾਨ ਪਾਇਆ, ਦੇਸ਼ ਵਿੱਚ ਉਹਨਾਂ ਨੂੰ ਨਿਕਾਲਣ ਦੀ ਬਜਾਏ ਕੋਈ ਸਥਾਈ ਨਿਵਾਸ ਦਿੱਤਾ ਜਾਣਾ ਚਾਹੀਦਾ ਸੀ। ਉੱਥੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਅੱਗੇ ਕਿਹਾ ਕਿ ਭਾਰਤੀ ਵਰਕ ਪਰਮਿਟ ਅਤੇ ਅਮਰੀਕਾ ਵਿੱਚ ਦਾਖਲ ਹੁੰਦੇ ਹਨ ਤੇ ਇਸ ਦੀ ਮਿਆਦ ਪੁੱਗਣ ਤੋਂ ਬਾਅਦ ਉਹ ਗੈਰ ਕਾਨੂੰਨੀ ਪ੍ਰਵਾਸੀ ਬਣ ਜਾਂਦੇ ਹਨ। ਮੰਤਰੀ ਧਾਲੀਵਾਲ ਵੱਲੋਂ ਕਿਹਾ ਗਿਆ ਕਿ ਜਿਹੜੇ ਭਾਰਤੀ ਵਰਕ ਪਰਮਿਟ ਤੇ ਜਾਂਦੇ ਨੇ, ਅਮਰੀਕਾ ਵਿੱਚ ਦਾਖਲ ਹੁੰਦੇ ਨੇ, ਪਰ ਮਿਆਦ ਜਦੋਂ ਖਤਮ ਹੋ ਜਾਂਦੀ ਹੈ, ਪੁੱਗ ਜਾਂਦੀ ਹੈ ਉਹਨਾਂ ਦੀ, ਤੇ ਉਹ ਉੱਥੇ ਗੈਰ ਕਾਨੂੰਨੀ ਪ੍ਰਵਾਸੀ ਬਣ ਜਾਂਦੇ ਹਨ। ਕੋਈ ਹੋਰ ਜਿਹੜਾ ਹੀਲਾ ਕੱਢਣਾ ਚਾਹੀਦਾ ਸੀ ਅਮਰੀਕਾ ਸਰਕਾਰ ਨੂੰ, ਪਰ ਉਹਨਾਂ ਨੂੰ ਡਿਪੋਰਟ ਕਰਨਾ ਜਿਹੜਾ ਫੈਸਲਾ ਹੈ ਉਸ ਦੇ ਉੱਤੇ ਮੰਤਰੀ ਧਾਲੀਵਾਲ ਵੱਲੋਂ ਜਿਹੜੀ ਨਿਰਾਸ਼ਾ ਜਤਾਈ ਗਈ। ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਅਮਰੀਕਾ ਦਾ ਸੀ ਸੱਤਰ ਜਹਾਜ਼ ਜਿਹੜਾ ਅੰਮ੍ਰਿਤਸਰ ਦੇ ਏਅਰਪੋਰਟ ਵਿਖੇ ਲੈਂਡ ਕਰੇਗਾ, ਜਿਸ ਤੋਂ ਬਾਅਦ ਜਿਹੜੇ ਦੋ ਸੌ ਪੰਜ ਗੈਰ ਕਾਨੂੰਨੀ ਪ੍ਰਵਾਸੀ ਸੀ ਭਾਰਤ ਦੇ, ਉਹ ਭਾਰਤ ਵਿਖੇ ਲੈਂਡ ਕਰਨਗੇ ਤੇ ਉੱਥੇ ਉਸ ਤੋਂ ਬਾਅਦ ਜਿਹੜੀ ਭਾਰਤ ਸਰਕਾਰ ਹੈ ਉਹਨਾਂ ਨੂੰ ਸੌਂਪ ਦਿੱਤਾ ਜਾਏਗਾ ਤੇ ਅੱਗੇ ਦੀ ਕਾਰਵਾਈ ਭਾਰਤ ਸਰਕਾਰ ਵੱਲੋਂ ਕੀਤੀ ਜਾਵੇਗੀ।